ਪੰਜਾਬ ਪ੍ਰਦੇਸ਼ ਕਾਂਗਰਸ ਦੇ ਸੱਦੇ ਉੱਪਰ ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਡੀਐਸਪੀ ਜਮਾਲਪੁਰ ਦਫ਼ਤਰ ਦੇ ਬਾਹਰ ਭਗਵੰਤ ਮਾਨ ਦੀ ਸਰਕਾਰ ਨੂੰ ਜਗਾਉਣ ਲਈ ਕਾਂਗਰਸ ਦੇ ਹਲਕਾ ਇੰਚਾਰਜ ਬਿਕਰਮ ਸਿੰਘ ਬਾਜਵਾ ਦੀ ਅਗਵਾਈ ਹੇਠ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਲੋਕ ਸਭਾ ਮੈਂਬਰ ਡਾਕਟਰ ਅਮਰ ਸਿੰਘ ਬੋਪਾਰਾਏ ਜੀ ਵੱਲੋਂ ਕਾਂਗਰਸੀ ਵਰਕਰਾਂ ਦੇ ਵਿਸ਼ਾਲ ਧਰਨੇ 'ਚ ਡੀਐਸਪੀ ਜਮਾਲਪੁਰ ਜੀ ਨੂੰ ਮੰਗ ਪੱਤਰ ਦਿੱਤਾ ਗਿਆ। ਇਸ ਮੌਕੇ ਤੇ ਬਿਕਰਮ ਸਿੰਘ ਬਾਜਵਾ ਤੇ ਲੋਕ ਸਭਾ ਮੈਂਬਰ ਡਾਕਟਰ ਅਮਰ ਸਿੰਘ ਨੇ ਕਿਹਾ ਕਿ ਇਹ ਮੰਗ ਪੱਤਰ ਪੰਜਾਬ ਵਿੱਚ ਚੱਲ ਰਹੇ ਜੰਗਲ ਰਾਜ, ਲੁੱਟਾਂ ਖੋਹਾਂ ਅਤੇ ਹਰ ਰੋਜ਼ ਹੋ ਰਹੀ ਕਤਲੋਗਾਰਤ ਲਈ ਭਗਵੰਤ ਮਾਨ ਦੀ ਸਰਕਾਰ ਨੂੰ ਜਗਾਉਣ ਲਈ ਇਹ ਮੰਗ ਪੱਤਰ ਦਿੱਤਾ ਗਿਆ। ਇਸ ਤੋਂ ਅੱਗੇ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਦੇਖੋ, ਇਹ ਪੰਜਾਬ ਦੀ ਜਿਹੜੀ ਹਾਲਤ ਹੈ ਇਸ ਵੇਲੇ, ਬਹੁਤ ਖਰਾਬ ਹਾਲਤ ਹੈ ਅਮਨ ਕਾਨੂੰਨ ਦੀ, ਨਸ਼ਿਆਂ ਨੂੰ ਲੈ ਕੇ ਔਰ ਹਰ ਚੀਜ਼ ਨੂੰ, ਮਾਈਨਿੰਗ ਮਾਫੀਆ ਨੂੰ, ਹਰ ਚੀਜ਼ ਨੂੰ ਲੈ ਕੇ ਪੰਜਾਬ ਦੀ ਹਾਲਤ ਖਰਾਬ ਹੋਈ ਹੋਈ ਆ। ਕਾਂਗਰਸ ਪਾਰਟੀ ਨੇ ਫੈਸਲਾ ਕੀਤਾ ਕਿ ਇਹ ਜਿਹੜੀ ਸਰਕਾਰ, ਜਿਹੜੀ ਜੁਮਲਿਆਂ ਦੀ ਸਰਕਾਰ, ਝੂਠੇ ਵਾਅਦਿਆਂ ਦੀ ਸਰਕਾਰ, ਇਹਨਾਂ ਨੂੰ ਝੰਜੋੜ ਕੇ ਜਗਾਇਆ ਜਾਵੇ। ਇਹ ਉਹਨਾਂ ਨੂੰ ਜਗਾਉਣ ਲਈ ਆ ਕਿ ਝੂਠਿਓ, ਝੂਠ ਬੋਲ ਕੇ ਵੋਟਾਂ ਲੈ ਲੀਆਂ, ਹੁਣ ਕੋਈ ਕੰਮ ਤਾਂ ਕਰੋ। ਆਹ ਬੁੱਢੇਵਾਲ ਜੀ ਦੱਸ ਰਹੇ, ਸਾਡੇ ਚੇਅਰਮੈਨ ਸਾਹਿਬ ਖੜੇ ਆ, ਆਹ ਰਾਤ ਨੂੰ ਇਹਨਾਂ ਦੇ ਪਿੱਛੇ ਗੱਡੀ ਲੱਗੀ ਹੋਈ ਸੀ। ਕੱਲ ਕਿਸੇ ਦਾ ਗੁੱਟ ਵੱਢ ਲਿਆ ਰਾਏਕੋਟ 'ਚ। ਇਹ ਤੇ ਤਮਾਸ਼ਾ ਬਣਿਆ ਹੋਇਆ, ਕਿਸੇ ਨੂੰ ਗੋਲੀ ਮਾਰ ਦਿੰਦੇ ਆ, ਕਿਸੇ ਨੂੰ ਕੁਛ ਕਰ ਦਿੰਦੇ ਆ, ਬੀਬੀਆਂ ਸਾਡੀਆਂ ਸੁਰੱਖਿਅਤ ਨਹੀਂ ਹੈਗੀਆਂ। ਇਹ ਪੰਜਾਬ ਨੂੰ ਇਸ ਕਗਾਰ ਤੇ ਲੈ ਗਏ ਆ, ਬਰਬਾਦੀ ਦੇ ਕਗਾਰ ਤੇ ਲੈ ਗਏ ਆ। ਸਾਰਾ ਦਿਨ ਝੂਠ ਬੋਲਦੇ ਆ, ਗੱਪਾਂ ਇਹਨਾਂ ਤੋਂ ਜੋ ਜਿੰਨੀਆਂ ਮਰਜ਼ੀ ਸੁਣ ਲਓ।
ਐਮਪੀ ਸਾਹਿਬ, ਇੱਕ ਸਵਾਲ ਆ ਜੀ, ਐਸਸੀ ਕਮਿਸ਼ਨ ਦੇ ਵਿੱਚ ਹੁਣ ਤੱਕ ਕੋਈ ਚੇਅਰਮੈਨ ਨਹੀਂ ਲੱਗਿਆ, ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ। ਉੱਥੇ ਖੱਜਲ ਖੁਆਰੀ, ਜਿਹੜਾ ਐਸਸੀ ਭਾਈਚਾਰਾ ਬਹੁਤ ਖੱਜਲ ਖੁਆਰੀ ਹੁੰਦੀ ਆ।
ਉਹ ਭਾਈ, ਇਹਨਾਂ ਦਾ ਇਹ ਤਾਂ ਵੋਟ ਲੈਂਦੇ ਆ ਗੁੰਮਰਾਹ ਕਰਕੇ। ਇਹਨਾਂ ਦਾ ਨਾ ਐਸਸੀ ਭਾਈਚਾਰੇ ਨਾਲ ਕੋਈ ਲੈਣਾ ਦੇਣਾ, ਨਾ ਕਿਸਾਨਾਂ ਨਾਲ ਕੋਈ ਲੈਣਾ ਦੇਣਾ। ਅਜੇ ਤੱਕ ਤਾਂ ਐਗਰੀਕਲਚਰ ਪਾਲਿਸੀ ਨਹੀਂ ਬਣਾਈ, ਨੀਤੀ ਨਹੀਂ ਬਣਾਈ। ਝੂਠ ਬੋਲ ਕੇ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਉਹ ਕਰ ਦਿਆਂਗੇ। ਢਾਈ ਸਾਲ ਨਿਕਲ ਗਏ ਹੁਣ, ਹੁਣ ਤਾਂ ਸਾਲ ਸਵਾ ਸਾਲ ਹੀ ਬਚਿਆ ਅਸਲੀ ਕੰਮ ਦਾ। ਆਖਰੀ ਸਾਲ ਸਵਾ ਸਾਲ ਤੇ ਹੋਰ ਹੀ ਕੁਝ ਚੱਲਦਾ ਰਹਿੰਦਾ। ਤੇ ਇਹਨਾਂ ਨੇ ਕੀ ਕਰਨਾ ਹੈਗਾ? ਇਹ ਤਾਂ ਝੂਠੇ ਲੋਕ ਸੀ, ਕਹਿੰਦੇ ਸੀ ਵੀਹ ਹਜ਼ਾਰ ਅਸੀਂ ਮਾਈਨਿੰਗ ਚੋਂ ਲੈ ਕੇ ਆਵਾਂਗੇ। ਸਵਾ ਸੌ ਡੇਢ ਸੌ ਕਰੋੜ ਜਮ੍ਹਾਂ ਕਰਾਏ। ਇਹਨਾਂ ਨੂੰ ਪੁੱਛੋ ਬਾਕੀ ਵੀਹ ਹਜ਼ਾਰ ਚੋਂ ਪੈਸੇ ਕਿੱਥੇ ਗਏ ਇਹਨਾਂ ਦਾ। ਤਾਂ ਇਹਦੇ ਝੂਠੇ ਲੋਕ ਆ ਔਰ ਪੰਜਾਬ ਦਾ ਹਰ ਆਦਮੀ ਪਛਤਾਉਂਦਾ ਹੈਗਾ ਇਹਨਾਂ ਨੂੰ ਵੋਟ ਪਾ ਕੇ, ਔਰ ਅਗਲੀ ਵਾਰ ਇਹਨਾਂ ਨੂੰ ਸਬਕ ਸਿਖਾਇਆ ਜਾਊ। ਲੋਕ ਸਭਾ 'ਚ ਲੋਕਾਂ ਨੇ ਸਬਕ ਇਹਨਾਂ ਨੂੰ ਸਿਖਾਇਆ।
ਰਵਨੀਤ ਬਿੱਟੂ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ? ਰਾਹੁਲ ਗਾਂਧੀ ਤੇ ਬਿਆਨਬਾਜ਼ੀ ਕਰ ਰਿਹਾ ਲਗਾਤਾਰ।
ਯਾਰ, ਰਵਨੀਤ ਬਿੱਟੂ ਤਾਂ ਆਪਣੀ ਪੋਜੀਸ਼ਨ ਬਣਾਉਣ ਦੇ ਚੱਕਰ 'ਚ ਤੁਰਿਆ ਫਿਰਦਾ। ਮੈਂ ਉਹਨੂੰ ਰਾਹੁਲ ਗਾਂਧੀ ਦੇ ਪਿੱਛੇ ਪਿੱਛੇ ਵੀ ਆਇਆ ਘੁੰਮਦਾ ਦੇਖਿਆ ਹੈਗਾ। ਹੁਣ ਕੋਈ ਬੰਦਾ ਇੰਨਾ ਬਦਲ ਜੇ, ਹੈਰਾਨੀ ਦੀ ਗੱਲ ਆ। ਮੈਨੂੰ ਤੇ ਸਮਝ ਨਹੀਂ ਆਉਂਦੀ ਬਿੱਟੂ ਜੀ ਇੰਨਾ ਬਦਲ ਕਿਉਂ ਗਏ ਹੈਗੇ ਆ। ਰਾਹੁਲ ਗਾਂਧੀ ਦੇ ਐ ਪਿੱਛੇ ਭੱਜੇ ਫਿਰਦੇ ਹੁੰਦੇ ਸੀ, ਹੁਣ ਕੀ ਹੋ ਗਿਆ ਭਾਈ?
ਉਦੋਂ ਰਾਹੁਲ ਗਾਂਧੀ ਬਹੁਤ ਚੰਗਾ ਸੀ ਔਰ ਹੁਣ ਅੱਜ ਰਾਹੁਲ ਗਾਂਧੀ ਖਰਾਬ ਹੋ ਗਿਆ।
ਫਿਰੌਤੀਆਂ ਦੇ ਕੋਈ ਲੁੱਟਾਂ ਹੋ ਰਹੀਆਂ, ਕੋਈ ਚੋਰੀ ਆ। ਮਲਕੀਤ ਸਿੰਘ ਸੀ, ਉਹਦੇ ਘਰੋਂ ਆ ਕੇ ਚੋਰੀ ਕਰਕੇ ਲੈ ਗਏ। ਅੱਜ ਲਾਅ ਐਂਡ ਆਰਡਰ ਦੀ ਬਹੁਤ ਮਾੜੀ ਹਾਲਤ ਹੈ ਪੰਜਾਬ 'ਚ। ਸੁਣਦੇ ਹੁੰਦੇ ਸੀ ਪਹਿਲਾਂ ਦੂਜੀਆਂ ਸਟੇਟਾਂ ਬਾਰੇ ਵੀ ਉੱਥੇ ਬਹੁਤ ਮਾੜਾ ਹਾਲ ਆ, ਉੱਥੇ ਦਾ ਕੁਝ ਠੀਕ ਹੋ ਗਿਆ ਹੋਊਗਾ। ਪੰਜਾਬ ਦਾ ਅੱਜ ਬਹੁਤ ਮਾੜਾ ਹਾਲ ਆ। ਅੱਜ ਲੋਕ ਜਿਹੜੇ ਨੇ ਤਰਾਸ ਤਰਾਸ ਕਰ ਰਹੇ ਵੀ ਐਡੀ ਮਾੜੀ ਸਰਕਾਰ ਤੇ ਐਡਾ ਮਾੜਾ ਮੁੱਖ ਮੰਤਰੀ ਜਿਹੜਾ ਇਹ ਆਮ ਪਾਰਟੀ ਦਾ ਬਣਿਆ। ਅੱਜ ਉਸ ਦੇ ਸਬੰਧ ਦੇ ਵਿੱਚ ਅਸੀਂ ਡੀਐਸਪੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਗਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੁਨੀਤਾ ਤੇਜ਼ਾਨੀਆ, ਸਟੇਟ ਸੈਕਟਰੀ ਮਹਿਲਾ ਕਾਂਗਰਸ ਤੋਂ। ਹਾਂਜੀ, ਅੱਜ ਅਸੀਂ ਅ, ਆਏ ਆ, ਧਰਨਾ ਲਗਾਇਆ। ਧਰਨੇ ਤਾਂ ਲੱਗ ਹੀ ਰਹੇ ਨੇ ਰੋਜ਼ ਰੋਜ਼, ਕੋਈ ਦਿਨ ਏਦਾਂ, ਕੋਈ ਹਫਤਾ ਏਦਾਂ ਨਹੀਂ ਜਾ ਰਿਹਾ ਜੋ ਧਰਨੇ ਨਹੀਂ ਲੱਗ ਰਹੇ। ਇਸ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਆਮ ਕਹਿ ਕੇ ਖਾਸ ਬਣ ਚੁੱਕੀ ਹੈ ਔਰ ਲੋਕਾਂ ਦੇ ਦਰਦ ਨੂੰ ਨਹੀਂ ਸਮਝ ਰਹੀ। ਲੁੱਟਾਂ ਖੋਹਾਂ ਹੋਰ ਵੱਧ ਗਈਆਂ ਨੇ, ਜਵਾਨ ਜਵਾਨ ਬੱਚਿਆਂ ਦੀਆਂ ਮੌਤਾਂ ਹੋ ਰਹੀਆਂ ਨੇ, ਨਸ਼ਾ ਨਹੀਂ ਦੂਰ ਹੋ ਰਿਹਾ। ਔਰ ਤੁਸੀਂ ਹੁਣ ਸੁਣਿਆ ਹੋਵੇਗਾ, ਹੁਣੇ ਪਿੱਛੇ ਜਿਹੇ ਇੱਕ ਕੇਸ ਹੋਇਆ ਕਿ ਕੁੜੀ ਦਾ ਵਿਆਹ ਧਰਿਆ ਹੋਇਆ ਸੀਗਾ, ਦੋਵੇਂ ਭਰਾ, ਇੱਕ ਭੈਣ, ਤਿੰਨ ਜੀ ਇੱਕੋ ਘਰ ਦੇ ਬੱਚੇ, ਅ, ਗੋਲੀਆਂ ਮਾਰ ਕੇ ਤਾੜ ਤਾੜ ਕਰਕੇ ਮਾਰ ਦਿੱਤੇ ਆ। ਲੇਕਿਨ ਇਹ ਪੁਲਿਸ ਪ੍ਰਸ਼ਾਸਨ ਸਾਰਾ ਸੁੱਤਾ ਪਿਆ। ਸਾਡੀ ਜਿਹੜੀ ਸਰਕਾਰ ਜਿੱਤੀ ਹੋਈ ਸੀਗੀ, ਇਹ ਜਿੱਤ ਕੇ ਵੀ ਹਾਰ ਚੁੱਕੀ ਹੈ। ਇਹ ਚੁੱਪਚਾਪ ਬੈਠੀ ਹੈ, ਤਮਾਸ਼ਾ ਦੇਖ ਰਹੀ ਹੈ। ਸਾਡਾ ਪੰਜਾਬ ਬਰਬਾਦ ਹੋ ਰਿਹਾ ਔਰ ਇਹ ਤਮਾਸ਼ਾ ਦੇਖ ਰਹੀ ਹੈ। ਉਹਦੇ ਖਿਲਾਫ ਸਾਡੇ ਵਿਰੋਧੀ ਧਿਰ ਦੇ ਧਿਰ ਦੇ ਜਿਹੜੇ ਨੇਤਾ ਨੇ ਰਾਹੁਲ ਗਾਂਧੀ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ, ਸਾਡੇ ਰਾਜਾ ਵੜਿੰਗ ਜੀ ਪ੍ਰਧਾਨ ਪੰਜਾਬ ਅ, ਕਾਂਗਰਸ ਕਮੇਟੀ ਦੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਔਰ ਸਾਡੇ ਹਲਕਾ ਇੰਚਾਰਜ ਸਾਡੇ ਨਾਲ ਅੱਜ ਖੜੇ ਨੇ, ਉਹਨਾਂ ਦੀ ਬਦੌਲਤ ਅਸੀਂ ਇਹ ਗੱਲ ਘਰ ਘਰ ਪਹੁੰਚਾਵਾਂਗੇ ਔਰ ਇਸ ਪੰਜਾਬ ਸਰਕਾਰ ਨੂੰ ਜਗਾਵਾਂਗੇ ਔਰ ਆਪਣੇ ਪੰਜਾਬ ਨੂੰ ਬਚਾਵਾਂਗੇ।
ਕਿਸ ਤਰ੍ਹਾਂ ਦਾ ਪ੍ਰੋਟੈਸਟ ਕੀਤਾ ਗਿਆ, ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦਾ ਰਹੇਗਾ ਤੁਹਾਡੇ ਵੱਲੋਂ ਕਾਂਗਰਸ?
ਦੇਖੋ ਜੀ, ਕਾਂਗਰਸ ਨੇ ਅਗਰ ਸੱਤਰ ਸਾਲ ਰਾਜ ਕੀਤਾ, ਉਹ ਐਸੇ ਤ- ਕਰਕੇ ਕੀਤਾ ਕਿ ਉਹ ਲੋਕਾਂ ਦਾ ਦਰਦ ਸਮਝਦੀ ਹੈ। ਲੋਕਾਂ ਦਾ ਦਰਦ ਇਹੀ ਹੈ ਕਿ ਉਹਨਾਂ ਦੀ ਲੁੱਟਾਂ ਖੋਹਾਂ ਨਹੀਂ ਸੀ ਹੁੰਦੀਆਂ। ਤੁਸੀਂ ਪਹਿਲੇ ਰੇਸ਼ੋ ਕੱਢ ਕੇ ਆਏ ਦੇ ਦੇਖੋ। ਅੱਜ ਜਿਹੜੀਆਂ ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ ਕਿ ਇੱਕ ਔਰਤ ਦਾ ਗਹਿਣਾ ਹੁੰਦਾ ਸਿਰ ਢੱਕਣਾ, ਕੰਨ ਦੇ ਵਿੱਚ, ਨੱਕ ਦੇ ਵਿੱਚ। ਅੱਜ ਅਸੀਂ ਪਾ ਕੇ ਬਾਜ਼ਾਰਾਂ 'ਚ ਨਹੀਂ ਨਿਕਲ ਸਕਦੇ, ਆਪਣੀਆਂ ਗੱਡੀਆਂ ਦੇ ਵਿੱਚ ਸੇਫ ਨਹੀਂ ਹੈਗੇ। ਲੋਕ ਗੱਡੀਆਂ ਰੋਕ ਕੇ, ਅੱਜ ਕੱਲ ਇੰਨੀ ਗੁੰਡਾਗਰਦੀ ਹੋ ਗਈ ਔਰ ਔਰ ਇਹ ਅਸੀਂ ਕਹਿ ਸਕਦੇ ਜਿਹੜਾ ਰੇਤਾ ਮਾਫੀਆ ਹੋ ਰਿਹਾ ਸਾਹਨੇਵਾਲ ਦੇ ਵਿੱਚ ਔਰ ਲੁੱਟਾਂ ਖੋਹਾਂ ਹੋ ਰਹੀਆਂ, ਇਹ ਐਮਐਲਏ ਸਾਹਿਬ ਦੇ ਕਹਿਣੇ ਤੇ ਹੀ ਹੋ ਰਹੀਆਂ, ਕਿਉਂਕਿ ਅਗਰ ਉਹ ਚਾਹਣ, ਪ੍ਰਸ਼ਾਸਨ ਉਹਨਾਂ ਦੀ ਸੁਣਦਾ ਹੈ, ਐਮਐਲਏ ਦੀ ਸਾਰੇ ਇੱਕ ਗੱਲ, ਉਹ ਰਾਜਾ ਇਸ ਇੱਥੋਂ ਦਾ, ਉਹ ਕਿਉਂ ਨਹੀਂ ਰੋਕ ਰਹੇ ਇਹਨਾਂ ਚੀਜ਼ਾਂ ਨੂੰ? ਅਸੀਂ ਜੇ ਸਾਡੀ ਸਰਕਾਰ ਆਂਦੀ ਆ, ਪਹਿਲਾਂ ਵੀ ਸੀਗੀ, ਕਦੇ ਇਹਨਾਂ ਇਦਾਂ ਦੀਆਂ ਚੀਜ਼ਾਂ ਨਹੀਂ ਹੋਈਆਂ ਔਰ ਅੱਗੇ ਤੋਂ ਵੀ ਅਸੀਂ ਵਚਨਬੱਧ ਹਾਂ ਕਿ ਅਸੀਂ ਆਹ ਚੀਜ਼ਾਂ ਰੋਕਾਂਗੇ। ਸਾਡੀ ਸਰਕਾਰ ਬਣ ਕੇ ਆਏਗੀ। ਐਮਪੀ ਸਾਹਿਬ ਸਾਡੇ ਜਿੱਤ ਗਏ ਨੇ ਔਰ ਸਾਨੂੰ ਉਮੀਦ ਹੈ ਲੋਕਾਂ ਤੇ, ਜਿਸ ਤਰ੍ਹਾਂ ਉਹਨਾਂ ਨੇ ਸਾਡੇ ਐਮਪੀ ਸੀ ਅਮਰ ਸਿੰਘ ਜੀ ਨੂੰ ਜਿਤਾਇਆ, ਉਵੇਂ ਅੱਗੇ ਸਾਡੇ ਐਮਐਲਏ ਵੀ ਬਣਨਗੇ, ਸਰਪੰਚ ਵੀ ਬਣਨਗੇ ਔਰ ਐਮਸੀ ਵੀ ਬਣਨਗੇ। ਸਾਡੀ ਸਰਕਾਰ ਬਣ ਕੇ ਆਏਗੀ ਔਰ ਰਾਹੁਲ ਗਾਂਧੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੂਰੇ ਭਾਰਤ ਵਿੱਚ ਅਮਨ ਸ਼ਾਂਤੀ ਹੋਏਗੀ।
ਅੱਛਾ ਜੀ, ਮਹਿਲਾ ਕਾਂਗਰਸ ਤੋਂ ਜਨਰਲ ਸੈਕਟਰੀ ਪੰਜਾਬ, ਤੇ ਮੈਂ ਇਸ ਬਾਰੇ ਦੱਸਦੀ ਹਾਂ ਵੀ ਇੰਨਾ ਲਾਅ ਐਂਡ ਆਰਡਰ ਖਰਾਬ ਹੋਇਆ ਹੈ ਵਾ ਨਾ, ਕੋਈ ਲੇਡੀਜ਼, ਕੋਈ ਜੈਂਟਸ, ਕੋਈ ਹੋਰ, ਕੋਈ ਵੀ ਸੁਰੱਖਿਅਤ ਨਹੀਂ। ਜੇ ਕੋਈ ਕੋਈ ਵੀ ਸ਼ਿਕਾਇਤ ਲੈ ਕੇ ਕਿਸੇ ਕੋਲ ਜਾਂਦਾ, ਕੋਈ ਸੁਣਵਾਈ ਨਹੀਂ ਹੁੰਦੀ ਤੇ ਦਿਨ ਰਾਤ ਨਿਕਲਣਾ ਬਹੁਤ ਮੁਸ਼ਕਲ ਹੋ ਗਿਆ ਵਾ। ਤੇ ਲੇਡੀਜ਼ ਨੂੰ ਤਾਂ ਹੋਣਾ ਹੀ ਹੋਣਾ ਸੀ, ਛੋਟੇ ਛੋਟੇ ਬੱਚਿਆਂ ਨੂੰ ਵੀ ਨਿਕਲਣਾ ਬਹੁਤ ਮੁਸ਼ਕਲ ਹੋ ਗਿਆ। ਤੇ ਅਸੀਂ ਇਹੀ ਇਹਨਾਂ ਕੋਲੇ ਦ- ਦਰਖਾਸਤ ਦਰਜ ਕਰਵਾਉਂਦੇ ਆ ਵੀ ਜੇ ਵੀ ਕੋਈ ਆਉਂਦਾ ਹੈ, ਕਿਸੇ ਨੂੰ ਕੋਈ ਦੁੱਖ ਤਕਲੀਫ ਆ, ਉਹਨਾਂ ਦਾ ਸੁਣ ਕੇ ਪਰਚਾ ਆਟੋਮੈਟਿਕ ਜਦੇ ਇਹਨਾਂ ਨੂੰ ਕਰਨਾ ਚਾਹੀਦਾ।
ਉਸ ਤੋਂ ਬਾਅਦ ਇਹ ਨਾ ਇਹ ਖੁੱਲੇ ਆਮ ਫਿਰਦੇ ਨੇ, ਖੁੱਲੇ ਫਿਰਨ ਕਰਕੇ ਲੇਡੀਜ਼ ਸਾਰੀ ਬਹੁਤ ਪਰੇਸ਼ਾਨ ਆ ਤੇ ਇਹਨਾਂ ਨੂੰ ਇਹ ਕੰਮ ਜ਼ਰੂਰੀ ਕਰਨਾ ਚਾਹੀਦਾ ਹੈ।
Thank you.